ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਡੇਰਾ ਨਿਗਾਹਾ ਪੀਰ ਨੂੰ ਸਮਰਪਿਤ ਡੇਰਾ ਲੱਖ ਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਰਜਿਸਟਰਡ ਪਿੰਡ ਗੜੀ ਅਜੀਤ ਸਿੰਘ ਵੱਲੋਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਮਿਤੀ ਤਰੀਕ 20 ਤੋਂ 23 ਤੱਕ, ਦਿਨ ਸ਼ੁੱਕਰਵਾਰ ਤੋਂ ਸੋਮਵਾਰ ਤੱਕ 17ਵਾਂ ਸਾਲਾਨਾ ਛਿੰਝ ਮੇਲਾ ਪਿੰਡ ਗੜੀ ਅਜੀਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 22 ਸਤੰਬਰ ਨੂੰ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਇਹ ਛਿੰਝ ਮੇਲਾ ਜਿਹੜਾ ਆ ਕਿ 17ਵਾਂ ਛਿੰਝ ਮੇਲਾ ਆ ਔਰ ਇਸ ਦੇ ਵਿੱਚ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਆ 20 ਸਤੰਬਰ ਸਵੇਰੇ 10 ਵਜੇ, ਭੋਗ ਸ਼੍ਰੀ ਅਖੰਡ ਪਾਠ ਸਾਹਿਬ 22 ਸਤੰਬਰ ਸਵੇਰੇ 11 ਵਜੇ ਔਰ 22 ਸਤੰਬਰ ਜਿਹੜਾ ਆ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ। ਜਿਹੜਾ ਮੰਚ ਦਾ ਸੰਚਾਲਕ ਹੈਗਾ ਉਹ ਨੰਬਰਦਾਰ ਰਾਜ ਦੰਦਰਾਲ, ਡਾਕਟਰ ਜੋਗਾ ਸਿੰਘ ਜਿਹੜਾ ਧੀਰ ਆ ਉਹ ਕਰਨਗੇ। ਔਰ ਇਸ ਮੌਕੇ ਦੇ ਉੱਪਰ ਜਿਹੜਾ ਆ ਡਿਊਟ ਜੋੜੀ ਹਰਜੀਤ ਸਿੱਧੂ, ਪ੍ਰਵੀਨ ਦਰਦੀ ਔਰ ਇਹਨਾਂ ਤੋਂ ਇਲਾਵਾ ਡਿਊਟ ਜੋੜੀ ਜਿਹੜੀ ਆ ਸਰਫੂ ਸਦੀਕ ਅਤੇ ਰਣਵੀਰ ਕੌਰ ਅਤੇ ਆਪਣੇ ਰਾਜ ਦੰਦਰਾਲ ਜਿਹੜੇ ਆ ਗਾਇਕ ਕਲਾਕਾਰ ਹੈਗੇ ਆ, ਉਹ ਵੀ ਪੇਸ਼ ਕਰਨਗੇ। ਔਰ ਇਸ ਮੌਕੇ ਦੇ ਉੱਪਰ ਜਿਹੜਾ ਆ ਪਟਕੇ ਦੀਆਂ ਕੁਸ਼ਤੀਆਂ ਦੇ ਪਹਿਲਵਾਨ ਜਿਹੜੇ ਆ ਉਹ ਆਣਗੇ। ਔਰ ਇਸ ਮੌਕੇ ਤੇ ਇੱਕ ਹੋਰ ਜੋ ਹੈ ਲੜਕੀਆਂ ਦਾ ਜਿਹੜਾ ਮੈਚ ਆ ਦਾ ਇਨਾਮ ਸਰਦਾਰ ਮੇਜਰ ਸਿੰਘ ਥਿਆੜਾ ਵੱਲੋਂ ਜਿਹੜਾ ਆ ਉਹ ਦਿੱਤਾ ਜਾਵੇਗਾ। ਔਰ ਇਨਾਮ ਜਿਹੜੇ ਹੈਗੇ ਆ, ਇਨਾਮਾਂ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਹੈਗਾ ਆ ਔਰ ਹੋਰ ਇੱਕ ਇਨਾਮ ਮੋਟਰਸਾਈਕਲ ਦਾ ਹੈਗਾ। ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਦੇ ਉੱਪਰ ਜਿਹੜਾ ਘੜੀਆਂ, ਮੁੰਦੀਆਂ ਅਤੇ ਨਗਦ ਇਨਾਮ ਜਿਹੜੇ ਆ ਉਹ ਵੀ ਜਿਹੜੇ ਆ ਦਿੱਤੇ ਜਾ ਰਹੇ ਹਨ। ਸੋ ਇਹ ਜਿਹੜਾ ਮੇਲਾ ਹੈਗਾ ਆ ਔਰ ਇਹ ਕਾਫੀ ਜਿਹੜਾ ਆ ਹਰ ਸਾਲ ਜਿਹੜਾ ਮਨਾਇਆ ਜਾਂਦਾ ਹੈਗਾ। ਔਰ ਇਸ ਪਟਕੇ ਦੀਆਂ ਕੁਸ਼ਤੀਆਂ ਵਿੱਚ ਜੱਸਾ ਪੱਟੀ, ਸੋਨੂ ਔਰ ਇਸ ਦੇ ਨਾਲ ਨਾਲ ਹੀ ਜਿਹੜਾ ਹੈਗੇ ਆ ਹੋਰ ਜਿਹੜੇ ਪਹਿਲਵਾਨ ਹੈਗੇ ਆ ਭੋਲਾ ਔਰ ਇਸ ਦੇ ਨਾਲ ਕਾਫੀ ਹੋਰ ਜਿਹੜੇ ਪਹਿਲਵਾਨ ਹੈਗੇ ਆ, ਇਸ ਮੌਕੇ ਤੇ ਜਿਹੜਾ ਆ ਉਹ ਆਪਣੇ ਜ਼ੋਰ ਜਿਹੜੇ ਆ ਉਹ ਦਿਖਾਣਗੇ। ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਮੇਲੇ ਵਿੱਚ ਦੁੱਧ ਤੇ ਛਬੀਲ ਦੀ ਸੇਵਾ ਜਿਹੜੀ ਆ ਉਹ ਵੀ ਜਿਹੜੀ ਆ ਇਹ ਧੀਰ ਜਿਹੜਾ ਧੀਰ ਗਰੀਸ, ਰੇਸ਼ਮ ਲਾਲ ਧੀਰ ਗਰੀਸ ਵੱਲੋਂ ਜਿਹੜੀ ਆ ਉਹ ਕੀਤੀ ਗਈ ਹੈਗੀ ਆ। ਔਰ ਇਹ ਜਿਹੜਾ ਮੇਲਾ ਹੈਗਾ ਆ ਤੁਸੀਂ ਭੁੱਲਣਾ ਨਹੀਂ ਹੈਗਾ ਔਰ ਉਸ ਦਿਨ ਨੂੰ ਤੁਸੀਂ ਟਾਈਮ ਕੱਢਣਾ ਹੈਗਾ। ਔਰ ਤਰੀਕ ਜਿਹੜੀ ਆ 20 ਤੋਂ 23 ਸਤੰਬਰ ਨੂੰ ਜਿਹੜਾ ਆ ਇਹ ਮੇਲਾ 17ਵਾਂ ਜਿਹੜਾ ਆ ਪਿੰਡ ਗੜੀ ਅਜੀਤ ਸਿੰਘ ਜਿਹੜਾ ਹੋ ਰਿਹਾ ਹੈਗਾ ਆ। ਔਰ ਇਸ ਮੌਕੇ ਤੇ ਅਸੀਂ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਕਰਦੇ ਹਾਂ, ਜੋ ਵੀ ਕੁਸ਼ਤੀਆਂ ਦੇਖਣ ਦੇ ਚਾਹਵਾਨ ਹੈਗੇ ਆ, ਇਸ ਮੌਕੇ ਤੇ ਜ਼ਰੂਰ ਪਹੁੰਚਣ।
ਬੇਹੱਦ ਹੀ ਦੁਖਦਾਈ ਖਬਰ ਹੈ ਕਿ ਰਾਹੋਂ ਮਾਛੀਵਾੜਾ ਰੋਡ ਸਲੂਜਾ ਐਕਸਪੋਰਟ ਲਿਮਟਿਡ ਧਾਗਾ ਫੈਕਟਰੀ ਦੇ ਕੋਲ ਵੀਰਵਾਰ ਨੂੰ ਇੱਕ ਬੱਸ ਤੇ ਕਾਰ ਦੀ ਸਿੱਧੀ ਟੱਕਰ ਹੋ ਗਈ ਹੈ, ਜਿਸ ਵਿੱਚ ਕਾਰ ਚਾਲਕ ਪੁਲਿਸ ਕਾਂਸਟੇਬਲ ਦੀ ਮੌਕੇ ਤੇ ਹੀ ਕਿਆ ਮੌਤ ਹੋ ਗਈ ਆ, ਜਦੋਂ ਕਿ ਨਾਲ ਬੈਠਾ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਕਾਰ ਸਵਾਰ ਕਾਂਸਟੇਬਲ ਰਾਹੋਂ ਤੋਂ ਆਪਣੇ ਪਿੰਡ ਹੁਸੈਨਪੁਰ ਰੋਡ ਦੇ ਵੱਲ ਨੂੰ ਜਾ ਰਿਹਾ ਸੀ ਕਿ ਜਦੋਂ ਕਾਰ ਧਾਗਾ ਫੈਕਟਰੀ ਦੇ ਕੋਲ ਪਹੁੰਚੀ ਤਾਂ ਸਾਹਮਣੇ ਤੋਂ ਆ ਰਹੀ ਬੱਸ PB 13 AR 9959, ਜਿਹੜੀ ਕਿ ਖੰਨਾ ਤੋਂ ਨਵਾਂ ਸ਼ਹਿਰ ਵੱਲ ਨੂੰ ਆ ਰਹੀ ਸੀ, ਤੇ ਸਿੱਧੀ ਟੱਕਰ ਹੋ ਗਈ। ਸ਼ੇਖਾਂ ਮਜਾਰਾ ਚੌਂਕੀ ਦੇ ਇੰਚਾਰਜ ASI Sandeep Kumar ਦੇ ਮੁਤਾਬਕ ਸਵਿਫਟ ਕਾਰ PB 8 CZ 4841 Rahon ਦੇ ਪਿੰਡ ਹੁਸੈਨਪੁਰ ਰੋਡ ਦੇ ਵੱਲ ਜਾ ਰਹੀ ਸੀ ਕਿ ਦੋਨਾਂ ਦੀ ਟੱਕਰ ਜਿਹੜੀ ਆ ਕਿ ਇਹ ਸਿੱਧੀ ਟੱਕਰ ਹੋ ਗਈ। ਟੱਕਰ ਦੱਸਿਆ ਜਾ ਰਿਹਾ ਹੈ ਕਿ ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਕਾਰ ਦਾ ਜਿਹੜਾ ਅਗਲਾ ਹਿੱਸਾ ਸੀਗਾ, ਉਹ ਲੱਗੀ ਰੇਲਿੰਗ ਤੇ ਜਾ ਟਕਰਾਇਆ ਅਤੇ ਕਾਰ ਦਾ ਅੱਗੇ ਦਾ ਹਿੱਸਾ ਪੂਰੀ ਤਰ੍ਹਾਂ ਜਿਹੜਾ ਆ ਕਿ ਉਸ ਦੇ ਪਰਖੱਚੇ ਉੱਡ ਗਏ। ਜਿਸ ਨੂੰ ਕਾਰ ਚਲਾ ਰਹੇ ਕਾਂਸਟੇਬਲ ਜਿਹੜੇ ਨੇ ਉਹ ਪਿੰਡ, ਮਤਲਬ ਉਹ ਦੱਸਿਆ ਜਾ ਰਿਹਾ ਕਿ ਪਿੰਡ ਹੁਸੈਨਪੁਰ ਰੋਡ ਨਿਵਾਸੀ ਇੰਦਰਜੀਤ ਸਿੰਘ, ਜਿਹੜਾ ਇੰਦਰਜੀਤ ਸਿੰਘ 28 ਸਾਲ ਦੀ ਜਿਹੜੀ ਆ ਉਹ ਮੌਤ ਹੋਈ ਆ, ਜਦੋਂ ਕਿ ਕਾਰ ਦੇ ਵਿੱਚ ਸਵਾਰ ਦੂਜਾ ਵਿਅਕਤੀ ਬੰਗਾ ਦੇ ਮੁਹੱਲਾ ਸਿੱਧ ਨਿਵਾਸੀ ਓਂਕਾਰ ਸਿੰਘ ਇਹ ਗੰਭੀਰ ਰੂਪ ਦੇ ਵਿੱਚ ਜਿਹੜਾ ਆ ਉਹ ਜ਼ਖਮੀ ਹੋਇਆ ਤੇ ਓਂਕਾਰ ਸਿੰਘ ਨੂੰ ਜਿਹੜਾ ਆ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਆ। ਮੌਕੇ ਤੇ ਪਹੁੰਚੇ ਸ਼ੇਖਾਂ ਮਜਾਰਾ ਚੌਂਕੀ ਦੇ ਇੰਚਾਰਜ ASI Sandeep Kumar ਨੇ ਜੋ ਹੈਗਾ ਉਹ ਰਸਤੇ ਨੂੰ ਜਿਹੜਾ ਆ ਉਹ ਖਾਲੀ ਕਰਵਾਇਆ, ਤਾਂ ਜੋ ਜਿਹੜੇ ਹੈਗੇ ਆ ਕਿ ਆਵਾਜਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ ਤੇ ਅਗਲੀ ਕਾਰਵਾਈ ਜਿਹੜੀ ਆ ਇਹ ਮਾਮਲਾ ਦਰਜ ਕਰਕੇ ਸ਼ੁਰੂ ਕਰ ਦਿੱਤੀ ਹੈ। ਤੇ ਜਿਸ ਦੀ ਮੌਤ ਹੋਈ ਆ, ਕਾਂਸਟੇਬਲ ਇੰਦਰਜੀਤ ਸਿੰਘ ਬੰਗਾ ਦੇ DSP ਦੇ ਨਾਲ ਜਿਹੜਾ ਉਹ ਦੱਸਿਆ ਜਾਂਦਾ ਕਿ ਲੱਗਾ ਹੋਇਆ ਸੀ। ਜਿਹੜਾ ਇਹ ਆਪਣੇ ਜਿਸ ਦੀ ਮੌਤ ਹੋਈ ਆ ਉਹ ਕਾਂਸਟੇਬਲ ਸੀ ਤੇ ਜਿਹੜਾ ਇੰਦਰਜੀਤ ਸਿੰਘ ਬੰਗਾ ਦੇ, ਇਹ ਕਾਂਸਟੇਬਲ ਇੰਦਰਜੀਤ ਸਿੰਘ ਜੋ ਸੀਗਾ ਬੰਗਾ ਦੇ DSP ਦੇ ਨਾਲ ਜਿਹੜਾ ਆ ਉਹ ਡਿਊਟੀ ਨਾਲ ਜਿਹੜਾ ਕਰ ਰਿਹਾ ਸੀ। ਬੇਹੱਦ ਹੀ ਦੁਖਦਾਈ ਖਬਰ ਹੈ। ਤੁਸੀਂ ਇਹ ਫੋਟੋ ਰਾਹੀਂ ਜਿਹੜੀ ਆ ਪੂਰੀ ਖਬਰ ਇਹ ਦੇਖ ਪਾ ਰਹੇ।
Nawanshahr Doaba YouTube channel, ਸੰਪਰਕ 9876379499।